ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੁਣ ਆਪਾਂ ਲੱਗੇ ਹਾਂ ਗਲੇ ਦੀ ਕਟਿੰਗ ਕਰਨ। ਆਪਾਂ ਬੁਕਰਮ ਦਾ ਪੀਸ ਲੈ ਲਿਆ, ਇਹਦੀ ਚੌੜਾਈ ਹੈਗੀ ਹੈ ਜੀ ਅੱਠ ਇੰਚ, ਡੂੰਘਾਈ ਹੈਗੀ ਹੈ ਜੀ ਸਾਢੇ ਦਸ। ਗਲਾ ਆਪਾਂ ਛੋਟਾ ਕਟਿੰਗ ਕਰਨਾ, ਪਰ ਇਹਦੀ ਪੀਸ ਇੰਨਾ ਹੀ ਸੀ ਆਪਣੇ ਕੋਲੇ, ਸਾਰਾ ਲੈ ਲਿਆ। ਇਹ ਪੇਸਟਿੰਗ ਵਾਲੀ ਬੁਕਰਮ ਆ ਜੀ, ਤੇ ਇਹਨੂੰ ਇਸ ਤਰ੍ਹਾਂ ਨਾ ਦੂਰਾ ਫੋਲਡ ਕਰਕੇ ਜੇ ਤੁਸੀਂ ਕੋਈ ਵੀ ਗਲਾ ਕਟਿੰਗ ਕਰਨਾ ਤਾਂ ਇਸ ਤਰ੍ਹਾਂ ਨਾ ਇਹਦੀ ਸਾਈਡ ਤੇ ਕੱਚੀ ਸਿਲਾਈ ਲਾ ਲਓ। ਫਿਰ ਗਲਾ ਨਾ ਜਿਹੜਾ ਆਪਣਾ ਕਟਿੰਗ ਕਰਾਂਗੇ ਉਦੋਂ ਆਪਣਾ ਗਲਾ ਜਿਹੜਾ ਹਿੱਲੂਗਾ ਨਹੀਂ, ਠੀਕ ਹੈ। ਹੁਣ ਆਪਾਂ ਇਹਦੇ ਤੇ ਲਾ ਲੈਂਦੇ ਹਾਂ ਨਿਸ਼ਾਨ। ਇਸ ਤਰ੍ਹਾਂ ਨਾ ਤੁਸੀਂ ਜਿੰਨਾ ਡੂੰਘਾ ਰੱਖਣਾ ਰੱਖ ਸਕਦੇ ਹੋ। ਆਪਾਂ ਰੱਖਾਂਗੇ ਜੀ ਸਾਢੇ ਛੇ, ਪੌਣੇ ਸੱਤ ਤੇ ਸਾਢੇ ਸੱਤ ਤੇ ਨਿਸ਼ਾਨੀ ਲਾ ਲੈਣੀ ਇੱਥੋਂ, ਤੇ ਚੌੜਾਈ ਰੱਖਣੀ ਆਪਾਂ ਇਹਦੀ ਸਾਢੇ ਪੰਜ ਤਿਆਰ, ਪੌਣੇ ਤਿੰਨ ਤੇ ਨਿਸ਼ਾਨੀ ਲਾ ਲੈਣੀ, ਠੀਕ ਹੈ। ਤੇ ਇੱਥੇ ਆਪਣੀ ਹੋ ਗਈ ਜੀ ਉੱਨੀ ਸਾਢੇ ਸੱਤ, ਠੀਕ ਹੈ। ਤੇ ਇੱਥੋਂ ਆਪਾਂ ਜਿਹੜਾ ਇਹਦੀ ਚੌੜਾਈ ਆ ਰੱਖਣੀ ਆ ਸਾਢੇ ਚਾਰ ਰੱਖਣੀ ਹੈ, ਤੇ ਦੂਰੀ ਹੋ ਗਈ ਸਵਾ ਦੋ, ਠੀਕ ਆ। ਇੱਥੇ ਨਿਸ਼ਾਨੀ ਲਾ ਦੇਣੀ, ਇਹਨੂੰ ਇਸ ਨਿਸ਼ਾਨ ਦੇ ਨਾਲ ਮਾਰਕਿੰਗ ਕਰ ਦੇਣੀ ਹੈ। ਇਹ ਗਲਾ ਆਪਾਂ ਚੌਰਸ ਵੀ ਪਾ ਸਕਦੇ ਸੀ, ਪਰ ਇੱਥੋਂ ਉਹਦੀ ਚੌੜਾਈ ਜਿਹੜੀ ਚੌਰਸ ਦੀ ਜ਼ਿਆਦਾ ਹੁੰਦੀ ਹੈ। ਹੁਣ ਆਪਾਂ ਇਹਦੀ ਕਰ ਦਿੰਦੇ ਹਾਂ ਕਟਿੰਗ। ਠੀਕ ਹੈ, ਇੱਥੋਂ ਜਿੰਨਾ ਤੁਸੀਂ ਗਲਾ ਰੱਖਣਾ ਉਸ ਹਿਸਾਬ ਨਾਲ ਇਹਦੀ ਕਟਿੰਗ ਕਰ ਲਓ। ਇੱਥੋਂ ਆਪਣਾ ਗਲਾ ਹੋ ਗਿਆ ਸਿੱਧਾ, ਸਹੀ ਹੋ ਗਿਆ, ਠੀਕ ਆ। ਆ ਜਿਹੜੇ ਪੀਸ ਆ ਇਹ ਆਪਾਂ ਸਿੱਟਦੇ ਨਹੀਂ ਹੁੰਦੇ, ਰੱਖ ਲੈਂਦੇ ਹੁੰਦੇ ਆ, ਕਈ ਵਾਰੀ ਫਿਰ ਕੰਮ ਆ ਜਾਂਦੇ ਆ। ਹੁਣ ਆਪਾਂ ਇਹਨੂੰ ਪ੍ਰੈਸ ਨਾਲ ਕੱਪੜੇ ਤੇ ਲਾ ਲਈਏ। ਪ੍ਰੈਸ ਨਾਲ ਨਾ ਆਪਾਂ ਗਲਾ ਲਾ ਲਿਆ, ਹੁਣ ਇਹਨੂੰ ਸਾਈਡਾਂ ਤੋਂ ਕਰ ਦਿੰਦੇ ਇਹਦੀ ਫੋਲਡਿੰਗ। ਇੱਕ ਵਾਰੀ ਗਲਾ ਆਪਾਂ ਉਸੇ ਤਰ੍ਹਾਂ ਬਣਾਉਣੇ ਜਿਵੇਂ ਆਪਾਂ ਆਮ ਗਲਾ ਬਣਾਉਣੇ ਹੁੰਦੇ ਆ। ਹੁਣ ਇਸ ਤਰ੍ਹਾਂ ਨਾ ਦੂਰਾ ਕਰਕੇ ਇਹਦੀ ਆਪਾਂ ਜਿਹੜੀ ਚੌੜਾਈ ਆ, ਆ ਲੰਬਾਈ ਆ ਸੌਰੀ ਜੀ, ਉਹਨੂੰ ਚੈੱਕ ਕਰ ਲੈਂਦੇ ਆ। ਆਪਾਂ ਰੱਖਣੀ ਆ ਸਾਢੇ ਛੇ, ਪੌਣੇ ਸੱਤ ਤਿਆਰ, ਸਾਢੇ ਸੱਤ ਆਪਾਂ ਇੱਥੇ ਰੱਖਾਂਗੇ। ਫਾਲਤੂ ਗਲਾ ਜਿਹੜਾ ਆਪਾਂ ਉੱਪਰੋਂ ਕਟਿੰਗ ਕਰ ਦੇਣਾ। ਪਹਿਲਾਂ ਆਪਾਂ ਵੱਧ ਤਾਂ ਰੱਖ ਲੈਂਦੇ ਹੁੰਦੇ ਥੋੜ੍ਹਾ ਜਿਹਾ, ਕਈ ਵਾਰੀ ਘੱਟ ਜਾਂਦਾ ਜੀ, ਘੱਟ ਜੇ ਤਾਂ ਕੋਈ ਹੱਲ ਨਹੀਂ, ਜੇ ਵਾਧੂ ਤਾਂ ਆਪਾਂ ਕਟਿੰਗ ਕਰ ਦਾਂਗੇ। ਇਸ ਤਰ੍ਹਾਂ ਨਾ ਹੁਣ ਇਹਦੇ ਉੱਤੇ ਆਪਾਂ ਗਲਾ ਜਿਵੇਂ ਆਪਾਂ ਆਮ ਚੌਰਸ ਗਲਾ ਬਣਾਉਣੇ ਉਵੇਂ ਲਾ ਲਾਂਗੇ।
ਸੈਂਟਰ ਦੇ ਵਿੱਚ ਇਸ ਤਰ੍ਹਾਂ ਇੱਥੇ ਆਪਣਾ ਟਾਕਾ ਕਰੀਜ ਆ, ਉਹਦੇ ਨਾਲ ਇੱਥੇ ਰੱਖ ਕੇ ਇੱਥੇ ਵੀ ਆਪਣਾ ਕਰੀਜ ਨਾਲ ਕਰੀਜ ਮੈਚ ਹੋਣੀ ਚਾਹੀਦੀ ਹੈ। ਠੀਕ ਆ, ਹੁਣ ਇਹਦੀ ਕਰ ਦਿੰਦੇ ਆਪਾਂ ਕਟਿੰਗ। ਗਲੇ ਦਾ ਆਪਣੇ ਦਾ ਨਿਊ ਡਿਜ਼ਾਈਨ ਆ, ਜਿਹੜਾ ਅੱਜ ਕੱਲ੍ਹ ਦੇ ਟ੍ਰੈਂਡ ਦੇ ਵਿੱਚ ਆ, ਪਰ ਆਪਾਂ ਤਰੀਕਾ ਬਦਲਤਾ, ਤਰੀਕਾ ਸੌਖਾ ਕਰ ਦਿੱਤਾ। ਇਸ ਤਰ੍ਹਾਂ ਨਾ ਹੁਣ ਇਹਦੇ ਤੇ ਲਾ ਦਾਂਗੇ ਆਪਾਂ ਸਿਲਾਈ। ਸਿਲਾਈ ਲੱਗ ਗਈ। ਠੀਕ ਆ, ਹੁਣ ਆਪਾਂ ਇਹਨੂੰ ਕਰ ਦਿੰਨੇ ਇੱਕ ਵਾਰੀ ਸਾਈਡ ਤੇ, ਤੇ ਆਪਾਂ ਨਾ ਕੱਪੜਾ ਲੈ ਲਿਆ। ਇਹ ਕੱਪੜਾ ਹੈਗਾ ਜੀ ਇਹਦੇ ਨਾਲ ਦਾ, ਸਲਵਾਰ ਨਾਲ ਦਾ। ਇਹਨੂੰ ਇੱਥੋਂ ਥੋੜ੍ਹਾ ਜਿਹਾ ਫੋਲਡ ਕਰਕੇ ਨਾ ਤੇ ਆਪਾਂ ਸਿਲਾਈ ਲਾ ਦਾਂ, ਕਿਉਂਕਿ ਇਹਦੇ ਨੀਚੇ ਹਜੇ ਆਪਾਂ ਪੇਪਰ ਪੇਸਟਿੰਗ ਵਗੈਰਾ ਕੁਝ ਨਹੀਂ ਲਾਇਆ ਤੇ ਬਾਅਦ ਚ ਲਾਵਾਂਗੇ। ਪਹਿਲਾਂ ਆਪਾਂ ਇਹਦੇ ਵਿੱਚ ਨਾ ਇਸ ਤਰ੍ਹਾਂ ਥੋੜ੍ਹੇ ਜਿਹੇ ਮੋਟੇ ਪਿੰਟੈਕਸ ਪਾ ਲੈਂਦੇ ਹਾਂ ਇਸ ਤਰ੍ਹਾਂ। ਇੱਕ ਹੋਰ ਇੱਥੇ ਜੇ ਪਾ ਲਾਂਗੇ। ਜਿੰਨੇ ਪੈਣਗੇ ਉਨੇ ਆਪਾਂ ਪਾ ਲਾਂਗੇ, ਦੋ ਪੈਣ, ਤਿੰਨ ਪੈਣ। ਸਪੇਸ ਦਾ ਤੁਸੀਂ ਧਿਆਨ ਰੱਖਣਾ ਇੱਕੋ ਜਿਹੀ ਹੋਵੇ। ਆਪਾਂ ਨਾ ਚਾਰ ਵਲ ਪਾ ਲਏ ਜੀ, ਪਿੰਟੈਕਸ ਪਾ ਲਏ। ਇਸ ਤਰ੍ਹਾਂ ਨਾ ਹੁਣ ਉੱਪਰੋਂ ਬਰੀਕ ਸਿਲਾਈ ਲਾ ਦਾਂਗੇ ਆਪਾਂ ਇਹਦੇ ਤੇ। ਹੁਣ ਆਪਾਂ ਇਹਨਾਂ ਨੂੰ ਇੱਧਰ ਵੱਲ ਨੂੰ ਮੂੰਹ ਕਰਦੇ ਹੋਏ ਇਹ 'ਤੇ ਲਾ ਲਾਂਗੇ ਸਿਲਾਈ। ਇਸ ਤਰ੍ਹਾਂ ਨਾ ਇਹਦੇ ਉੱਪਰ ਵੱਲ ਨੂੰ ਮੂੰਹ ਕਰਾਂਗੇ ਸਾਰਿਆਂ ਦੇ।
ਇੱਧਰੋਂ ਆਪਾਂ ਇੱਥੋਂ ਸਿਲਾਈ ਲਾ ਦਾਂਗੇ। ਹੁਣ ਆਪਾਂ ਇਹਦਾ ਇਸ ਤਰ੍ਹਾਂ ਨਾ ਸੈਂਟਰ ਕਰ ਲੈਣਾ। ਸੈਂਟਰ ਕਰਕੇ ਤੁਸੀਂ ਇਸ ਤਰ੍ਹਾਂ ਥੋੜ੍ਹੇ ਥੋੜ੍ਹੇ ਪੈਨ ਨਾਲ ਨਾ ਨਿਸ਼ਾਨ ਲਾ ਲਓ, ਜਿਹੜੇ ਦਿਸਣ ਨਾ ਬਸ। ਇੱਥੇ ਆਪਾਂ ਲਾਉਣੀ ਹੈ ਸਿਲਾਈ। ਹੁਣ ਇਹਨੂੰ ਇਸ ਤਰ੍ਹਾਂ ਸਿੱਧਾ ਕਰ ਲਿਆ, ਸੈਂਟਰ ਦੇ ਵਿੱਚ ਆਪਾਂ ਸਿਲਾਈ ਲਾਵਾਂਗੇ। ਇਹਨਾਂ ਨੂੰ ਹੁਣ ਇਹ ਹੇਠਾਂ ਵੱਲ ਨੂੰ ਮੋੜਨਾ, ਇੱਥੋਂ ਇੱਥੋਂ ਐਵੇਂ ਕਰਕੇ ਹੇਠਾਂ ਵੱਲ ਨੂੰ ਮੋੜਦੇ ਹੋਏ ਆਪਾਂ ਸਿਲਾਈ ਲਾ ਦਾਂਗੇ। ਤੇ ਜਿਹੜੀ ਇਹ ਸਿਲਾਈ ਆ, ਇਹ ਆਪਾਂ ਉਧੇੜਨੀ ਨਹੀਂ, ਬਹਾ ਬਰੀਕ ਹੋਣਾ ਚਾਹੀਦਾ। ਠੀਕ ਹੈ, ਇਸ ਤਰ੍ਹਾਂ ਹੁਣ ਚਾਹੇ ਤੁਸੀਂ ਪ੍ਰੈਸ ਕਰ ਲਓ, ਚਾਹੇ ਵੈਸੇ ਕਰੀਜ਼ ਬਣਾ ਲਓ। ਹੁਣ ਆਪਾਂ ਇਹਨੂੰ ਨਾ ਇਸ ਤਰ੍ਹਾਂ ਗਲੇ ਤੇ ਲਾਉਣਾ। ਜਿਹੜੀ ਆ ਸਿਲਾਈ ਆ, ਇਹ ਆਪਣੀ ਜਿਹੜੀ ਵਿਚਕਾਰ ਆਵੇ ਬਿਲਕੁਲ ਗਲੇ ਦੇ, ਉਸ ਹਿਸਾਬ ਨਾਲ ਲਾਉਣਾ। ਇੱਥੇ ਤੁਸੀਂ ਵਿਚਕਾਰ ਵੀ ਨਿਸ਼ਾਨੀ ਲਾ ਲਓ ਇਹਦੇ ਨਾਲ ਵੀ। ਇਹਦੇ ਉੱਪਰ ਹੁਣ ਆਪਾਂ ਲਾ ਦਾਂਗੇ ਸਿਲਾਈ। ਸਹੀ ਕਰਕੇ ਚੰਗੀ ਤਰ੍ਹਾਂ ਫਿਰ ਆਪਾਂ ਸਿਲਾਈ ਲਾਉਣੀ ਹੈ। ਸਿਲਾਈ ਲੱਗ ਗਈ। ਹੁਣ ਆਪਾਂ ਇੱਧਰਲੀ ਸਾਈਡ ਤੋਂ ਸਿਲਾਈ ਲਾਉਣੀ ਹੈ। ਜਿਵੇਂ ਆਪਾਂ ਪਹਿਲਾਂ ਵਾਲ ਪਰਾਂ ਨੂੰ ਮੋੜੇ ਸੀ, ਉਸੇ ਤਰ੍ਹਾਂ ਹੀ ਸਿਲਾਈ ਲਾਵਾਂਗੇ। ਇੱਥੇ ਵੀ ਧਿਆਨ ਰੱਖਣਾ ਤੁਸੀਂ ਜਿਹੜੀ ਆ ਸਿਲਾਈ ਆਪਣੀ ਸੈਂਟਰ ਦੇ ਵਿੱਚ ਹੋਵੇ। ਸਿੰਪਲ ਤਰੀਕੇ ਨਾਲ ਆਪਣਾ ਨਾਲ ਤਾਂ ਪੈਚ ਵਾਲਾ ਗਲਾ ਬਣੂਗਾ, ਨਾਲੇ ਸੋਹਣਾ ਬਣੂ ਗਲਾ, ਨਾਲੇ ਤਰੀਕਾ ਸੌਖਾ। ਠੀਕ ਆ।
ਇਸ ਤਰ੍ਹਾਂ ਨਾ ਹੁਣ ਆਪਾਂ ਇਹਨੂੰ ਰੱਖ ਲਿਆ। ਇਹਦਾ ਫਾਲਤੂ ਕੱਪੜਾ ਜਿਹੜਾ ਉਹ ਕਰ ਦਾਂਗੇ ਆਪਾਂ ਕਟਿੰਗ। ਕਟਿੰਗ ਧਿਆਨ ਨਾਲ ਕਰਨਾ ਵੀ ਹੇਠਾਂ ਤੋਂ ਕੱਪੜਾ ਨਾ ਕਟਿੰਗ ਹੋ ਜੇ, ਕਿਉਂਕਿ ਹੇਠਾਂ ਤਾਂ ਲੈਸ ਦੇ ਨੀਚੇ ਆ ਜਾਣਾ। ਹੁਣ ਆਪਾਂ ਇੱਥੋਂ ਵੀ ਨਾਪ ਕੇ ਨਿਸ਼ਾਨੀ ਲਾ ਲਓ ਤੁਸੀਂ, ਜਿੰਨਾ ਰੱਖਣਾ। ਆਪਾਂ ਰੱਖਣਾ ਹੈਗਾ ਸਾਢੇ ਪੰਜ ਤਿਆਰ, ਇੱਥੇ ਨਿਸ਼ਾਨੀ ਆ ਗਈ ਆਪਣੀ। ਇਧਰੋਂ ਵੀ ਤੁਸੀਂ ਸਾਢੇ ਪੰਜ ਤੇ ਲਾ ਲਓ, ਠੀਕ ਹੈ, ਇੱਥੇ ਤੱਕ ਆ ਗਿਆ। ਤੇ ਇੱਥੋਂ ਨਾਪ ਕੇ ਰੱਖ ਲਓ ਤੁਸੀਂ ਜਿੰਨਾ ਰੱਖਣਾ ਚਾਹੁੰਦੇ ਹੋ, ਡੇਢ ਰੱਖਣਾ, ਤਿੰਨ ਰੱਖਣਾ ਤਿੰਨ, ਜੇ ਸਾਢੇ ਤਿੰਨ ਰੱਖਣਾ ਸਾਢੇ ਤਿੰਨ। ਇੱਥੋਂ ਆਪਾਂ ਕਰ ਦਾਂਗੇ ਜੀ ਸਾਢੇ ਤਿੰਨ। ਇੱਥੇ ਆ ਜੂ ਇੱਧਰਲੀ ਸਿਲਾਈ, ਇੱਥੇ ਆ ਜੂ ਇੱਧਰਲੀ, ਠੀਕ ਹੈ। ਹੁਣ ਆਪਾਂ ਇਹਦੇ ਉੱਤੇ ਲਾਉਣੇ ਆ ਲੈਸ। ਜਿਹੜੀ ਲੈਸ ਆਪਾਂ ਇਧਰਲੀ ਸਾਈਡ ਤੋਂ ਲਾਉਣ ਲੱਗਾਂਗੇ, ਇੱਥੋਂ ਇਵੇਂ ਲੈਸ ਲਾਉਂਦੇ ਜਾਵਾਂਗੇ ਹੇਠਾਂ ਵੱਲ ਨੂੰ। ਜਿਹੜਾ ਆਪਾਂ ਥੱਲੇ ਆਪਾਂ ਕੱਪੜਾ ਦਾ ਪੈਚ ਲਾਇਆ, ਉਹਦੇ ਵਾਲਾ ਜਿੱਧਰ ਨੂੰ ਉਧਰ ਨੂੰ ਹੀ ਰੱਖਣੇ ਵਾਲ ਆਪਾਂ। ਹੁਣ ਆਪਾਂ ਇੱਥੋਂ ਮੋੜ ਲਾਂਗੇ ਇਹਦੀ ਚੁੰਡ। ਇਸ ਤਰ੍ਹਾਂ ਚੁੰਡ ਨੂੰ ਪੂਰਾ ਧਿਆਨ ਨਾਲ ਮੋੜਨਾ ਕਿ ਇੱਕੋ ਜਿਹਾ ਮੋੜਨਾ ਆਪਾਂ ਦੋਨੇ ਚੁੰਡਾਂ। ਇਹ ਚੁੰਡ ਹੁਣ ਆਪਾਂ ਇਸ ਤਰ੍ਹਾਂ ਬਣਾ ਲਾਂਗੇ। ਹੁਣ ਉੱਪਰ ਵੱਲ ਨੂੰ ਗਲਾ ਆਪਣਾ ਉਹੀ ਹੈ ਜਿਹੜਾ ਆਪਾਂ ਪਹਿਲਾਂ ਬਣਾਉਣੇ ਹੁੰਦੇ ਆ। ਤੋਂ ਫਾਲਤੂ ਲੈਸ ਕਰ ਦਾਂਗੇ ਆਪਾਂ ਕਟਿੰਗ।
ਹੁਣ ਆਪਾਂ ਇਸ ਤਰ੍ਹਾਂ ਦੂਸਰੇ ਪਾਸੇ ਤੋਂ ਸਿਲਾਈ ਲਾਉਣ ਲੱਗ ਜਾਵਾਂਗੇ। ਜਿਹੜਾ ਆਪਾਂ ਹੇਠਾਂ ਕੱਪੜਾ ਲਾਇਆ ਸੀ, ਉਹ ਦਿਸਦਾ ਵੀ ਨਹੀਂ ਆਪਾਂ ਵੀ ਲਾਇਆ ਕਿ ਕਿਵੇਂ ਬਣਾਇਆ ਡਿਜ਼ਾਈਨ। ਇੱਧਰਲੀ ਸਾਈਡ ਤੇ ਵੀ ਸਿਲਾਈ ਲੱਗ ਗਈ। ਆ ਦੇਖੋ ਜੀ, ਇਸ ਤਰ੍ਹਾਂ ਦਾ ਗਲਾ ਆਪਣਾ ਬਣ ਕੇ ਤਿਆਰ ਹੋ ਗਿਆ। ਗਲਾ ਆਪਾਂ ਉਹੀ ਬਣਾਇਆ ਜਿਹੜਾ ਆਪਾਂ ਆਮ ਰੋਜ਼ ਬਣਾਉਣੇ ਹੁੰਦੇ ਆ ਗਲਾ, ਤੇ ਪਰ ਆਪਾਂ ਥੋੜਾ ਜਿਹਾ ਤਰੀਕਾ ਬਦਲਤਾ ਗਲਾ ਬਣਾਉਣ ਦਾ, ਸੌਖਾ ਤਰੀਕਾ ਕਰਤਾ। ਠੀਕ ਹੈ ਜੀ। ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਡਿਜ਼ਾਈਨ ਪਸੰਦ ਆਇਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ, ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਆ ਦੇਖੋ ਜੀ, ਇਸ ਤਰ੍ਹਾਂ ਦਾ ਗਲਾ ਆਪਣਾ ਬਣ ਕੇ ਤਿਆਰ ਹੋਇਆ।